ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Parvinder Singh Patran ਤੋਂ, Virdi Febrication ਤੋਂ, ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਮਹਿੰਦਰਾ DI 655 Arjun Novo tractor ਹੈ ਇਹ। ਇਹਦੇ ਤੇ ਆਪਾਂ ਨੇ ਲਾਇਆ ਕੈਬਨ, ਤੇ ਕੈਬਨ ਪਹਿਲਾਂ ਤਾਂ ਤੁਸੀਂ ਇਹਦੀ ਲੁੱਕ ਦੇਖੋ ਸਾਰੇ ਆਲੇ ਦੁਆਲੇ ਘੁੰਮ ਕੇ, ਫਿਰ ਆਪਾਂ ਤੁਹਾਨੂੰ ਇਹਦੇ ਫੰਕਸ਼ਨ ਦੱਸਾਂਗੇ ਸਾਰੇ। ਤਾਂ ਇਹਦੇ ਦੋ ਅਸੀਂ ਨੇ ਵਿੰਡੋ ਲਾਈਆਂ ਨੇ। ਇਹਦਾ ਹੈਗਾ ਲੌਕ। ਇਹਦੇ ਸਾਹਮਣੇ ਇਹਦੇ ਕੂਲਿੰਗ ਕੋਇਲ ਹੋਊਗੀ, ਇਹਦੇ ਚਾਰ ਸਪੀਕਰ ਲੱਗਣਗੇ, ਦੋ ਆਂਡਾ ਸ਼ੇਪ ਲੱਗਣਗੇ, ਦੋ ਗੋਲ ਲੱਗਣਗੇ। ਤੇ ਆ ਸਾਰੀ ਨੀਚੋਂ ਮੈਟਿੰਗ ਕਰਤੀ, ਸਾਰਾ ਸ਼ੀਲਡ ਕਰਤਾ ਵੀ ਕਿਤੇ ਮਿੱਟੀ ਨਾ ਜਾਵੇ, ਕਿਤੇ ਘੱਟਾ ਨਾ ਜਾਵੇ ਇਹਦਾ। ਤੇ ਉਸ ਤੋਂ ਬਾਅਦ ਆ ਜਾਓ ਬਾਹਰ। ਬਾਹਰ ਇਹ ਦੋ ਇੰਡੀਕੇਟਰ ਲਾਤੇ, ਫਰੰਟ ਸ਼ੀਸ਼ੇ ਲਾਤੇ, ਵੱਡੀ ਬਾਰ ਲਾਈਟ ਲਾਤੀ, ਦੋ ਲਾਈਟਾਂ ਅੱਗੇ ਲਾਤੀਆਂ, ਵੀ ਯਾਨੀ ਕਿ ਖੇਤ 'ਚ ਚੱਲਣ ਵੇਲੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਹ ਸਾਰਾ ਸ਼ੀਲਡ ਹੈ, ਕਿਸੇ ਪਾਸੋਂ ਕੋਈ ਨਹੀਂ। ਆ ਚਾਰ ਅਸੀਂ ਮਾਊਂਟਿੰਗ ਲਾਏ ਨੇ, ਕੱਲ ਨੂੰ ਜੇ ਕਿਤੇ ਜੱਟ ਜ਼ਿਮੀਂਦਾਰ ਨੇ ਕੋਈ ਕੰਮ ਕਰਨਾ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਗੇਅਰ ਦਾ ਕੰਮ ਜਾਂ ਲਿਫਟ ਦਾ ਕੰਮ ਕਰਨਾ, ਤਾਂ ਇੱਥੋਂ ਚਾਰੇ ਨਟ ਖੋਲ ਕੇ ਕੈਬਨ ਚੱਕ ਕੇ ਪਰਾਂ ਰੱਖੋ ਤੇ ਆਪਦਾ ਕੰਮ ਕਰਕੇ ਜਿਵੇਂ ਮਰਜ਼ੀ ਇਹਨੂੰ ਤੁਸੀਂ ਫਿੱਟ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਨੇ ਪਿੱਛੇ ਇੱਕ ਵਿੰਡੋ ਲਾਤੀ, ਇਹਦੇ ਬਾਰ ਲਾਈਟ ਲਾਤੀ ਵੀ ਪਿੱਛੇ ਜਿਵੇਂ ਹਲ ਚੱਲਦਾ ਜਾਂ ਕੁਝ ਵੀ ਕਿਸੇ ਤਰ੍ਹਾਂ ਦਾ ਕਲਟੀਵੇਟਰ, ਹੈਰੋ ਕੁਝ ਵੀ ਚੱਲਦਾ, ਤਾਂ ਉਹਨੂੰ ਕੋਈ ਪਾਉਣ ਲੱਗੇ ਜਾਂ ਉਹਨੂੰ ਦੇਖਣ ਲੱਗੇ ਕੋਈ ਦਿੱਕਤ ਨਾ ਆਵੇ ਕਿਸੇ ਵੀ ਤਰ੍ਹਾਂ ਦੀ। ਇੱਥੇ ਇੱਕ ਸ਼ੀਸ਼ਾ ਲਾਤਾ ਵੀ ਇਹਦੀ ਨਿਗਾਹ ਵੀ ਜਿਹੜੀ ਹੈ ਜ਼ਿਮੀਂਦਾਰ ਦੀ ਇੱਥੇ ਰਹੇ, ਵੀ ਇੱਥੇ ਪਿੰਨ ਪਈ ਹੋਈ ਹੈ, ਗੁੱਲਾ ਨਿਕਲਿਆ ਨਹੀਂ ਜਾਂ ਕਿਵੇਂ, ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ। ਇਹਦੇ ਕਰਕੇ ਨਾਲ ਅਸੀਂ ਇੱਥੇ ਇੱਕ ਬੱਤੀ ਵੀ ਲਾ ਰਹੇ ਹਾਂ ਅਸੀਂ ਲਾਲ ਰੰਗ ਦੀ। ਤੇ ਇਹ ਸਾਰੇ ਟਫਨ ਗਲਾਸ ਨੇ, ਕੋਈ ਇਹ ਨਹੀਂ ਹੈਗਾ ਵੀ ਕੋਈ ਟੁੱਟਣ ਵਾਲਾ ਕੰਮ ਨਹੀਂ ਹੈਗਾ। ਜੇ ਜਿਵੇਂ ਮਰਜ਼ੀ ਇਹ ਤਾਕੀ ਜਿੱਥੇ ਮਰਜ਼ੀ ਲੱਗੇ, ਕੋਈ ਇਹਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਪਹੁੰਚਦਾ। ਕਈ ਲਾ ਦਿੰਦੇ ਨੇ ਪੂਰੇ ਸ਼ੀਸ਼ੇ ਤਾਕੀ ਲਾ ਦਿੰਦੇ ਨੇ, ਉਹ ਮਾੜੀ ਜਿਹੀ ਕਿਤੇ ਕੋਰ ਲੱਗਦੀ ਆ, ਟੁੱਟ ਜਾਂਦਾ ਸਾਰਾ ਕੁਛ ਇਹ।
ਤੇ ਇਹਦੀ ਬੈਟਰੀ ਅਸੀਂ ਥੱਲੇ ਰੱਖਤੀ, ਦੋ ਇਹਦੇ ਸਟੈਪ ਲਾਤੇ। ਠੀਕ ਹੈ ਜੀ, ਬਾਈ ਸਾਡੇ ਨਾਲ ਆਏ ਹੋਏ ਨੇ ਤੇ ਆਪਾਂ ਉਹਨਾਂ ਨੂੰ ਬੁਲਾਉਂਦੇ ਆ, ਉਹਨਾਂ ਨੂੰ ਪੁੱਛਦੇ ਆ ਵੀ ਸਾਡਾ ਕੰਮ ਕਿਵੇਂ ਲੱਗਿਆ। ਆਪਕਾ ਨਾਮ ਜੀ?
मेरा नाम रविंद्र सिंह है जी।
रविंद्र सिंह, ठीक है। हमारा काम कैसा लगा जी आपको?
बहुत बढ़िया लगा जी, फिटिंग भी अच्छी है, कूलिंग भी AC की बहुत बढ़िया है।
ठीक है जी।
देख के दिल खुश हो गया।
हाँ जी, <laughs> ठीक है।
बिल्कुल।
चलो, ये तो देखो, हाँ जी, हाँ। बाकी ऐसा है, आपको आप चलाओगे तो आपको पता चलेगा अभी क्या चीज
ये हमारा ट्रैक्टर ज़्यादातर डेमो में चलेगा, महिंद्रा एजेंसी की तरफ से है ये डीलर, महिंद्रा बहादुरगढ़ के हैं, उनका ये डेमो का ट्रैक्टर है जी।
और डेमो में ही चलेगा।
तकरीबन डेमो में चलेगा। हाँ, ये डेमो में चलेगा।
सिर्फ ट्राई देनी है आपने।
ट्रायल देनी है, हम जमींदार भाइयों को दिखाएंगे।
ठीक है जी।
AC cabin में कैसा चलता है ट्रैक्टर अपना महिंद्रा का।
नहीं, हमने भी देखो पूरी मेहनत किया है इसको ना, पहले टंकी को सारी को उतार के ना नीचे इसको सारा अंदर से शील्ड किया है।
नहीं, हमने
हमारे पास थोड़े दिन पहले आरनेत नहीं है जो कलाकार है, सिंगर है, उसका भी हमने ट्रैक्टर यही अर्जन लगा के दिया था।
अच्छा जी।
हाँ, वो भी बहुत दूर दूर तक हमारे में प्रशंसा की है भी, हाँ यार।
नहीं सर, हमारे को भी बहुत बढ़िया पसंद आया आपका ट्रैक्टर।
ठीक है।
ठीक है, लुक भी बढ़िया है ट्रैक्टर की और फिटिंग भी बहुत बढ़िया पसंद आई मेरे को तो। और दोनों तरफ की ये जो खिड़कियां हैं ये सबसे ज़्यादा पसंद आई, आपके पायदान भी और बाहर की फिनिशिंग।
वैसे हम एक लगा के देते हैं।
नहीं स्पेशल डिमांड
क्योंकि देखो एक क्यों लगाते हैं भी, एक इस तरफ ना सामान टिक जाता है।
हमने ज़्यादातर दो इसलिए लगवाई सर, ये ट्रैक्टर चलेगा डेमो पे। ये महिंद्रा एजेंसी बहादुरगढ़ की तरफ से डेमो का ट्रैक्टर तैयार करवाया है, तो बंदे जमींदार जो भी हैं इसमें कोई इधर से कोई इधर से, मतलब इसमें सुविधा ज़्यादा रहेगी, इसलिए आपकी दोनों तरफ खिड़कियां लगवाई हैं।
चढ़ेगा उतरेगा, इधर ये तो है। ठीक है।
कुल मिला के नहीं, बिल्कुल हमारा दिल प्रसन्न हो गया इसको देख के, बहुत बढ़िया फिनिशिंग है।
ਬਸ ਇਹੀ ਹੈ, ਸ਼ੁਕਰੀਆ ਜੀ ਇਸ ਚੀਜ਼ ਦਾ।
ਧੰਨਵਾਦ ਸਰ।
ਤੇ ਸਾਡੇ ਕੋਲੇ ਹੋਰ ਵੀ ਦੇਖ, ਅਸੀਂ ਨੇ ਪਹਿਲਾਂ ਨਾ ਟਰੈਕਟਰ, ਪਹਿਲਾਂ ਛੋਟੇ ਟਰੈਕਟਰ ਜਿਹੜੇ ਜੌਂਡੀਅਰ ਆਉਂਦੇ ਸੀ 3036 N EN, ਉਹ ਅਸੀਂ ਨੇ ਅਮਰੀਕਾ ਤੇ ਕੈਨੇਡਾ ਭੇਜੇ ਨੇ। ਉਸ ਤੋਂ ਬਾਅਦ ਅਸੀਂ ਨੇ ਵੱਡਾ ਇੱਕ ਜੌਂਡੀਅਰ ਜਿਹਦੇ ਮੂਹਰੇ ਲੋਡਰ ਲੱਗਿਆ ਸੀਗਾ, ਉਹ ਵੀ ਅਸੀਂ ਉੱਥੇ ਭੇਜਿਆ, ਕੈਨੇਡਾ ਭੇਜਿਆ। ਤੇ ਉਸ ਤੋਂ ਬਾਅਦ ਯਾਨੀ ਕਿ ਸਾਡੇ ਕੋਲ ਟਰੈਕਟਰ ਤਾਂ ਬਹੁਤ ਤਰ੍ਹਾਂ ਦੇ ਆ ਰਹੇ ਨੇ, ਕੋਈ ਇਹ 'ਚ ਸਾਡੇ ਕੋਲ ਆਪਦੀ ਗਿਣਤੀ ਹੀ ਨਹੀਂ ਹੈ ਵੀ ਕਿਹੜਾ ਕਿਹੜਾ। ਹੁਣ ਆਹ ਪਿੱਛੇ ਜੇ ਅਸੀਂ ਹੁਣ ਕੰਬਾਈਨਾਂ ਕਰੀਆਂ ਨੇ ਦੋ, ਇੱਕ ਪ੍ਰੀਤ ਦੇ ਲਾਇਆ, ਇੱਕ ਗੁਰਦਿਆਲ ਕੰਬਾਈਨ ਦੇ ਲਾਇਆ ਆਪਾਂ। हमारा रेट कैसा लगा जी आपको?
आपका रेट बहुत अच्छा है सर, जो सिस्टम आपने लगाया है उसको देख के बहुत ही अच्छा रेट है। एक आम जमींदार सोचता है सस्ता और मजबूत टिकाऊ कहाँ से बंधवाया जाए।
हाँ जी, हाँ जी।
यहाँ पे आपको सस्ता और मजबूत चीज़ मिलेगी।
ਠੀਕ ਹੈ ਜੀ, ਸ਼ੁਕਰੀਆ ਜੀ।
थोड़े पैसों में बढ़िया काम, वाजिब दाम।
ਜੀ, ਜੇ ਕਿਸੇ ਵੀ ਜ਼ਿਮੀਂਦਾਰ ਭਰਾ ਨੇ, ਕਿਸੇ ਨੇ ਵੀ ਸਾਡੇ ਤੋਂ ਕੈਬਨ ਲਵਾਉਣਾ ਜਾਂ ਕੰਬਾਈਨ ਤੇ ਟਰੈਕਟਰ ਤੇ ਕਿਸੇ ਵੀ ਤਰ੍ਹਾਂ ਦਾ AC ਲਵਾਉਣਾ ਹੈ ਮਸ਼ੀਨ ਦੇ ਵਿੱਚ ਜਾਂ ਕਿਸੇ ਟਰੱਕ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਮਸ਼ੀਨ ਹੋਵੇ, ਸਾਡੇ ਕੋਲ ਆਓ, ਸੰਪਰਕ ਕਰੋ ਤੁਸੀਂ। ਅਸੀਂ ਤੁਹਾਡਾ ਕੰਮ ਪੂਰਾ ਤਸੱਲੀ ਬਖਸ਼ ਕੰਮ ਕਰਕੇ ਦੇਵਾਂਗੇ। ਆਪਣੀ ਵਰਕਸ਼ਾਪ ਹੈਗੀ ਹੈ ਪਾਤੜਾਂ ਬਾਈਪਾਸ ਤੇ, ਨਿਆਲ ਬਾਈਪਾਸ ਤੇ ਹੈਗੀ ਹੈ ਤੇ Virdi Febrication ਆਪਣੀ ਵਰਕਸ਼ਾਪ ਦਾ ਨਾਮ ਹੈ। 9814567419 ਨੰਬਰ ਮੇਰਾ ਹੈ। ਜਦੋਂ ਮਰਜ਼ੀ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਤੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਜਦੋਂ ਮਰਜ਼ੀ ਤੁਸੀਂ ਕੋਈ ਵੀ ਸਲਾਹ ਲੈਣੀ, ਕਿਸੇ ਦਾ ਕੁਛ ਵੀ, ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਹੈ, ਜਦੋਂ ਮਰਜ਼ੀ ਮੈਨੂੰ ਸੰਪਰਕ ਕਰ ਸਕਦੇ ਹੋ। ਤੁਸੀਂ ਇੰਸਟਾ ਤੇ ਜਾਂ YouTube ਤੇ, Facebook ਤੇ ਕਿਤੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਮੈਸੇਜ ਪਾ ਕੇ ਕੋਈ ਸਵਾਲ ਪੁੱਛਣਾ ਜਾਂ ਕਿਸੇ ਨੇ ਕੋਈ ਰੇਟ ਪੁੱਛਣਾ ਜਾਂ ਕਿਸੇ ਤਰ੍ਹਾਂ ਕੁਛ ਵੀ ਹੈ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।